ਆਹ ਦੇਖੋ ਮਿੱਤਰੋ, ਤਵੀਆਂ ਦੇਖੋ, ਕੱਡੀਆਂ ਕੱਡੀਆਂ ਵੱਡੀਆਂ ਤਵੀਆਂ ਲੈ ਆਏ ਆ ਮਿੱਤਰੋ। ਦਾ ਦੋ ਟਰੈਕਟਰ ਤਿੰਨ ਖਿੱਚਦੇ ਹੋਣੇ ਆ ਇਹਨਾਂ ਨੂੰ ਤਾਂ। ਤੇ ਆਹ ਛੋਟੀ ਜੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਸਾਰੇ ਮੇਲੇ ਦੀਆਂ ਝਲਕਾਂ ਦਿਖਾ ਦੇਣੀਆਂ ਵਾ। ਇੱਕ ਮਿੱਤਰੋ, ਮੇਰੀ ਆਵਾਜ਼ ਜੀ ਥੋੜੀ ਜਿਹੀ ਬੈਠੀ ਹੋਈ ਸੀਗੀ, ਤੱਤੇ ਠੰਡੇ ਨਾਲ ਬਹਿ ਗਈ। ਤੇ ਆਹ ਦੇਖੋ, ਆਲੂ ਬੀਜਣ ਵਾਲੀ ਮਸ਼ੀਨ ਆ ਮਿੱਤਰੋ, ਇਹ ਵੀ ਨਵੀਂ ਹੀ ਆਈ ਆ ਸਮਝ ਲਓ। ਥੋੜੀਆਂ ਥੋੜੀਆਂ ਝਲਕਾਂ ਤੁਹਾਨੂੰ ਦਿਖਾ ਦੇਣੀਆਂ ਵਾ, ਕਰ ਲਿਓ ਚੈੱਕ ਜੀ। ਇੱਧਰ ਜਿਵੇਂ ਆਪਣੇ ਫਰੂਟ ਹੁੰਦੇ ਆ, ਉਹਨਾਂ ਦੀਆਂ ਕਿਸਮਾਂ ਲਾਈਆਂ ਹੁੰਦੀਆਂ ਵਾ। ਤੇ ਇੱਥੇ ਜਾਨਵਰ ਆ, ਜਿਵੇਂ ਬੱਕਰੀਆਂ ਹੋ ਗਈਆਂ, ਮੱਝਾਂ, ਗਾਵਾਂ, ਉਹਨਾਂ ਦੀਆਂ ਵਾ। ਇਹਨਾਂ ਨੂੰ ਵੀ ਲੋਕ ਦੇਖ ਰਹੇ ਆ। ਆਹ ਕਰ ਲਓ ਚੈੱਕ ਜੀ, ਵੱਜਿਆ ਪਿਆ ਨਾ ਨਜ਼ਾਰਾ ਪੂਰਾ। ਆ ਜਿਵੇਂ ਬਾਗ ਬੂਗ ਲਾਏ ਆ ਕਿਸੇ ਦੇ, ਤੇ ਇਕੱਲੇ ਬੰਦੇ ਨੇ ਵਿੱਚ ਦੀ ਮੰਨ ਲਓ ਘਾਹ ਹੋ ਗਿਆ ਜਾਂ ਕੁਝ ਹੋਰ ਹੋ ਗਿਆ, ਤੇ ਉਹ ਕਰਨੀ ਉਹਦੀ ਸੈਟਿੰਗ ਉਹਦੇ ਵਾਸਤੇ ਆ। ਕਈ ਚੀਜ਼ਾਂ ਪਈਆਂ ਵਾ ਮਿੱਤਰੋ। ਦੇਖੋ ਮਿੱਤਰੋ, ਕਿਉਂ ਨਜ਼ਾਰੇ ਵੱਜੇ ਪਏ ਆ ਨਾ। ਇਹਦਾ ਚਿੱਤ ਵੀ ਬਹੁਤ ਲੱਗਦਾ ਵਾ। ਅੱਜ ਹੈਗਾ ਵਾ ਆਖਰਲੀ ਆਖਰਲਾ ਦਿਨ ਹੀ ਆ, ਆਖਰਲੇ ਦਿਨ ਦੀਆਂ ਵੀਡੀਓ ਆ ਇਹ। ਦੇਖੋ ਜੀ, ਆਹ ਮਸ਼ੀਨਾਂ ਕਈ ਪਈਆਂ ਵਾ ਇੱਥੇ। ਤੇ ਮੰਨ ਲਓ ਵੀ ਜਿਵੇਂ ਆਹ ਜਿਹੜੀ ਚੀਜ਼ ਆ, ਇਹ ਜਿਵੇਂ ਆਟਾ ਵੀ ਪੀਹ ਦਿੰਦੀ ਆ ਮਸ਼ੀਨ, ਜਿਵੇਂ ਥੋੜ੍ਹੀਆਂ ਚੀਜ਼ਾਂ ਕੋਈ ਦਵਾਈ ਪੀਸਣੀ ਆ ਉਹਦੇ ਵਾਸਤੇ ਆ। ਦੇਖੋ ਬਾਈ ਹੁਣੀ ਚੈੱਕ ਕਰੀ ਜਾਂਦੇ ਆ, ਖੋਲ ਖੋਲ ਕੇ ਚੈੱਕ ਕਰਦੇ ਆ ਬਾਈ ਹੁਣੀ ਵੀ। ਤੇ ਇੱਧਰ ਪੱਠੇ ਕੁਤਰਨ ਵਾਲੀ ਮਸ਼ੀਨ ਆ, ਇਹ ਵੀ ਭਾਵੇਂ ਮੋਟਰਸਾਈਕਲ ਤੇ ਲੱਦ ਕੇ ਲੈ ਜਾਵੇ ਕੋਈ, ਐ ਆ ਛੋਟੀ ਜੀ ਆ, ਭਾਵੇਂ ਕਿੱਥੇ ਮਰਜੀ ਰੱਖ ਕੇ ਪੱਠੇ ਕੁਤਰ ਲਓ। ਨਜ਼ਾਰੇ ਵਾਲੀ ਆ ਨਾ ਇਹ ਵੀ। ਇੱਕ ਪੈਨ ਖੜੀ ਆ, ਇਹ ਪਾਣੀ ਦੇ ਵਿੱਚ ਵੀ ਚੱਲਦੀ ਆ ਕਹਿੰਦੇ। ਉਹ ਆ ਇਹ ਦਸ਼ਮੇਸ਼ ਵਾਲਿਆਂ ਦੀ। ਇੱਧਰ ਸਵਰਾਜ ਵਾਲਿਆਂ ਦੀ ਸਟਾਲ ਲੱਗੀ ਹੋਈ ਆ। ਤੇ ਇੱਧਰ ਚਾਰ ਪਾਉਣ ਵਾਲੀ ਮਸ਼ੀਨ ਵੀ ਨਾਲ ਹੀ ਆ, ਕਿਉਂਕਿ ਪੰਜ ਕੁ ਮਿੰਟ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਆਪਾਂ ਵਾਹਵਾ ਕੁਝ ਦਿਖਾ ਦੇਣਾ ਵਾ। ਐ ਨੀਗਾ ਵੀ ਕੋਈ ਚੀਜ਼ ਰਹਿ ਨਾ ਜਾਵੇ। ਆ ਬੱਚੀ ਵੀ ਆਈ ਹੋਈ ਆ ਬਾਈ ਉਹਨਾਂ ਦੇ ਨਾਲ। ਤੇ ਆਹ ਆਲੂ ਬੀਜਣ ਵਾਲੀ ਮਸ਼ੀਨ ਤੁਹਾਨੂੰ ਫੇਰ ਦਿਖਾਤੀ ਆ, ਕਿਉਂਕਿ ਆਲੂਆਂ ਦਾ ਸੀਜ਼ਨ ਆਉਣ ਵਾਲਾ ਹੀ ਹੈਗਾ। ਹਾਂ, ਕਰ ਲਓ ਚੈੱਕ ਜੀ। ਤੇ ਆਹ ਤੁਹਾਨੂੰ ਗਾਂਹ ਤੋਂ ਝਲਕ ਬਾਹਰਲੀ ਦਿਖਾ ਦਿੰਨੇ ਆ। ਆਹ ਫੁੱਟਬਾਲ ਜੇ ਤਾਂ ਉੱਡੇ ਫਿਰਦੇ ਵੀ ਬੜੇ ਘੈਂਟ ਲੱਗਦੇ ਆ।
ਵੱਡੀਆਂ ਵੱਡੀਆਂ ਮਸ਼ੀਨਾਂ ਖੜੀਆਂ ਵਾ, ਬਹੁਤ ਕੁਝ ਰਹਿ ਗਿਆ ਹੋਊਗਾ। ਐ ਨਹੀਂ ਵੀ ਮਿੱਤਰੋ ਸਾਰੀਆਂ ਚੀਜ਼ਾਂ ਮੈਂ ਦਿਖਾ ਸਕਿਆ ਪੰਜ ਕੁ ਮਿੰਟ ਦੀ ਵੀਡੀਓ ਦੇ ਵਿੱਚ। ਆ ਜਿਵੇਂ ਮੰਨ ਲਓ ਵੀ ਇਹ ਵੀ ਰਾ ਪਾਉਣ ਵਾਲੀ ਆ ਸਮਾਨ, ਜਿਵੇਂ ਮੰਨ ਲਓ ਵੀ ਪਸ਼ੂਆਂ ਨੂੰ ਉਹ ਮਸ਼ੀਨ ਸੀ। ਆ ਤਵੀਆਂ ਆ ਗਈਆਂ। ਤਵੀਆਂ ਵੀ ਮਿੱਤਰੋ ਜਿਵੇਂ ਪਾਵਰ ਹੋ ਗਈਆਂ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਤਵੀਆਂ ਵਾ। ਤੇ ਆਪਣੇ ਪਿੰਡਾਂ ਦੇ ਵਿੱਚ ਵੀ ਹੁਣ ਇਹ ਆ ਗਈਆਂ, ਪਹਿਲਾਂ ਤਾਂ ਦੂਜੀਆਂ ਹੀ ਚੱਲਦੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਕਿਉਂਕਿ ਜ਼ਿਮੀਂਦਾਰਾਂ ਕੋਲੇ ਫੋਰ ਬਾਈ ਫੋਰ ਟਰੈਕਟਰ ਆ, ਵੱਡੀਆਂ ਮਿੱਤਰੋ ਤਵੀਆਂ ਵਾ, ਬਹੁਤ ਚੀਜ਼ਾਂ ਆ ਗਈਆਂ ਵਾ। ਕਈ ਚੀਜ਼ਾਂ ਦੇ ਨਾਂ ਨਹੀਂ ਮੈਨੂੰ ਪਤਾ ਗਾ ਵੀ ਕਿ ਕਿਸ ਕੰਮ ਆਉਂਦੀਆਂ ਇਹ ਚੀਜ਼ਾਂ। ਤੇ ਆਹ ਤਵੀਆਂ ਤੁਹਾਨੂੰ ਫੇਰ ਦਿਖਾ ਦਿੰਨੇ ਆ, ਸੱਠ ਆ ਮਿੱਤਰੋ। ਤੇ ਆਹ ਜਿਵੇਂ ਮੰਨ ਲਓ ਸਬਜ਼ੀਆਂ ਆ ਗਈਆਂ, ਉਹਨਾਂ ਦੀਆਂ ਕਿਸਮਾਂ ਦੱਸੀਆਂ ਹੋਈਆਂ, ਰੁੱਤ ਦੱਸੀ ਹੋਈ ਆ, ਬੀਜ ਦੱਸੇ ਹੋਏ ਆ ਕਿਹੜੇ ਟਾਈਮ ਲੱਗਣੇ ਆ, ਕੀ ਹਿਸਾਬ ਕਿਤਾਬ ਆ, ਐਂ ਆ। ਇਹ ਕਰ ਲਓ ਤੁਸੀਂ ਚੈੱਕ। ਇੱਥੇ ਮਿੱਤਰੋ ਤਰ੍ਹਾਂ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੁੰਦੀਆਂ, ਕੋਈ ਜਿਵੇਂ ਅਚਾਰ ਦੀ ਹੋ ਗਈ, ਕਦੇ ਕਾਈ ਕੋਈ ਕਾਹਦੀ ਸਟਾਲ ਹੋ ਗਈ। ਇਹ ਵੱਖੋ ਵੱਖਰੀਆਂ ਚੀਜ਼ਾਂ ਬੰਦੇ ਲੈ ਕੇ ਪਹੁੰਚਦੇ ਆ ਇੱਥੇ। ਦੇਖੋ, ਅਚਾਰ ਰੱਖਿਆ ਹੋਇਆ ਵਾ ਭੈਣਾਂ ਦਾ, ਬਹੁਤ ਚੀਜ਼ਾਂ ਬਣਾਈਆਂ ਹੁੰਦੀਆਂ ਵਾ ਆਪ, ਉਹ ਵੀ ਦਿਖਾਉਣ ਵਾਸਤੇ ਪਹੁੰਚਦੇ ਆ ਵੀ ਆਹ ਵੀ ਸਾਡੀਆਂ ਚੀਜ਼ਾਂ ਚੈੱਕ ਕਰੋ। ਸਹੀ ਹੈ ਨਾ ਜੀ? ਆ ਭੈਣ ਹੁਣਾਂ ਦਾ ਬਣਾਇਆ ਹੋਇਆ ਸੀਗਾ ਜਿਹੜਾ ਵੀ ਕੁਛ ਸੀਗਾ ਦਿਖਾਇਆ। ਤੇ ਆਹ ਹਲ ਆ ਗਏ ਮਿੱਤਰੋ, ਇਹ ਵੀ ਪ੍ਰੈਸ਼ਰ ਪ੍ਰੂਸ਼ਰ ਵਾਲੇ ਹੀ ਆ, ਕਰ ਲਓ ਚੈੱਕ। ਤੇ ਇਦੂੰ ਗਾਂਹ ਤੁਹਾਨੂੰ ਆਹ ਦਿਖਾਉਨੇ ਆ, ਇਹ ਜਿਵੇਂ ਕਹੋ ਸਰੋਂ ਬੀਜਣੀ ਆ ਜਾਂ ਕੁਛ ਹੋਰ ਬੀਜਣਾ ਵਾ, ਉਹਦੇ ਵਾਸਤੇ ਬੜੀ ਵਧੀਆ ਚੀਜ਼ ਆ। ਤੇ ਆ ਬਾਈ ਹੁਣੀ ਚੈੱਕ ਕਰੀ ਜਾਂਦੇ ਆ ਇਹ ਵੀ। ਇਹਦਾ ਚੈਨ ਲੱਗੀ ਹੋਈ ਆ, ਇਹ ਜਦੋਂ ਘੁੰਮੂਗਾ ਤੇ ਨਾਲ ਦੀ ਨਾਲ ਬੀਜ ਸਿੱਟੂਗਾ ਕੱਲਾ ਕੱਲਾ। ਤੇ ਆਹ ਜਿਵੇਂ ਗੱਡੀਆਂ ਤੇ ਫੁੱਲ ਲੱਗਦੇ ਆ, ਉਹਨਾਂ ਦੀਆਂ ਸਟਾਲਾਂ ਵੀ ਸੀ ਬਈ ਕਿਹੜੀ ਕਿਸਮ ਆ ਤੇ ਕਿਹੜੀ ਨਹੀਂ। ਤੇ ਸ਼ੇਅਰ ਵੀਡੀਓ ਜ਼ਰੂਰ ਕਰ ਦਿਓ ਜੀ।